ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ Portugal ਤੋਂ ਵੱਡੀਆਂ ਖਬਰਾਂ ਜਿਹੜੀਆਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਸਭ ਤੋਂ ਵੱਡੀ ਖਬਰ ਤੇ ਇਹੀ ਆ ਕਿ ਸਰਕਾਰ ਹੁਣ ਅੱਠ ਪੁਆਇੰਟ ਅੱਠ ਮਿਲੀਅਨ ਯੂਰੋ ਖਰਚੇਗੀ, ਦੇਵੇਗੀ ਯੂਨੀਅਨ ਨੂੰ, ਜਿਹੜੀ ਇਹਨਾਂ ਦੀ ਸ਼ੈਨਗਨ ਦੀ ਇੱਕ ਪੂਰੀ ਯੂਨੀਅਨ ਬਣੀ ਹੋਈ ਆ, ਕਿ ਅਸੀਂ ਜਿਹੜੇ ਤੁਹਾਡੇ ਚਾਰ ਸੌ ਤੋਂ ਪਲੱਸ ਬੰਦੇ ਆ, ਅਸੀਂ ਇਹਨਾਂ ਨੂੰ ਆਪਣੇ ਦੇਸ਼ ਦੇ ਵਿੱਚ ਪਨਾਹ ਨਹੀਂ ਦੇ ਸਕਦੇ, ਕਿਉਂਕਿ ਇਹ ਪੂਰੀ ਯੂਰਪੀਅਨ ਯੂਨੀਅਨ ਦਾ ਜੋ ਵੀ ਇਹਨਾਂ ਦੀ ਕਮੇਟੀ ਬਣੀ ਹੁੰਦੀ ਆ, ਉਹਦੇ ਵਿੱਚ ਵੀਹ ਹਜ਼ਾਰ ਤੋਂ ਪਲੱਸ ਇਦਾਂ ਦੇ ਨਾਗਰਿਕ ਆ, ਇਦਾਂ ਦੇ ਲੋਕ ਆ ਜਿਨ੍ਹਾਂ ਨੇ ਆਪਣੀ ਅਸਾਈਲਮ ਅਪਲਾਈ ਕੀਤੀ ਹੋਈ, ਤੇ ਸੋ ਇਹਨਾਂ ਨੂੰ ਡਿਵਾਈਡ ਕਰਦੇ ਆ ਸਾਰੇ ਦੇਸ਼ਾਂ ਦੇ ਵਿੱਚ। ਸੋ ਉਹਦੇ ਲਈ ਇਹ ਇੱਕ ਨਿਊਜ਼ ਆ ਰਹੀ ਹੈ, ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਵੀ ਕੀ ਸੀਨ ਆ ਇਹਦੇ ਵਿੱਚ, ਕੀ ਨਹੀਂ। ਤੇ ਦੂਜੀ ਗੱਲ ਇਹ ਆ ਕਿ ਡਰਾਈਵਿੰਗ ਲਾਇਸੈਂਸ ਆ ਜਿਹੜੇ, ਉਹਨਾਂ ਦੇ ਨਿਯਮ ਬਈ ਚੇਂਜ ਹੋਣ ਵਾਲੇ ਆ। ਸੋ ਇਹ ਵੀ ਇੱਕ ਨਿਊਜ਼ ਆ ਰਹੀ ਆ। ਸੋ ਜਿਨ੍ਹਾਂ ਨੇ ਹਲੇ ਬਣਾਏ ਨਹੀਂ ਜਾਂ ਬਣਾਉਣ ਬਾਰੇ ਸੋਚ ਰਹੇ ਆ, ਤੋਂ ਬਣਾ ਲਓ, ਇਹ ਨਾ ਹੋਵੇ ਕਿ ਅੱਗੇ ਜਾ ਕੇ ਕੋਈ ਪ੍ਰੋਬਲਮ ਆਵੇ। ਸੋ ਇਹਦੇ ਬਾਰੇ ਵੀ ਤੁਹਾਨੂੰ ਆਪਾਂ ਵਿਸਤਾਰ ਦੇ ਨਾਲ ਸਮਝਾਵਾਂਗੇ। ਸੋ ਇੱਕ ਹੋਰ ਨਿਊਜ਼ ਆ ਕਿ ਲੋਕਾਂ ਦੇ ਕਾਰਡ ਰਿਸੀਵ ਹੋਏ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਰਿਸੀਵ ਹੋ ਰਹੇ ਆ ਕਿ AIMA ਹੁਣ ਜਿਹੜੇ ਪਹਿਲਾਂ ਫਸੇ ਸੀ, AIMA ਉਦੋਂ ਛੁੱਟੀਆਂ ਤੇ ਸੀ। ਤੁਹਾਨੂੰ ਪਤਾ ਹੈ ਕਿ ਦਸੰਬਰ ਦੇ ਵਿੱਚ ਛੁੱਟੀਆਂ ਚੱਲ ਜਾਂਦੀਆਂ, ਫਿਰ ਨਿਊ ਇਅਰ, ਕ੍ਰਿਸਮਸ। ਸੋ ਹੁਣ ਲੱਗ ਰਿਹਾ ਕਿ ਵਾਕਈ ਹੀ AIMA ਨੇ ਕੰਮ ਦੁਬਾਰਾ ਸਟਾਰਟ ਕਰ ਦਿੱਤਾ। ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਸੋ ਪਲੀਜ਼ ਪਲੀਜ਼ ਰਿਕੁਐਸਟ ਆ ਸਾਰਿਆਂ ਨੂੰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਸਭ ਤੋਂ ਪਹਿਲੀ ਗੱਲ ਆਪਾਂ ਕਰ ਲਈਏ ਕਿ ਅਸਾਈਲਮ ਕੇਸ ਵਾਲੇ, ਕਿ ਸਰਕਾਰ ਦੀ ਇਹ ਤੋਂ ਨੀਅਤ ਕੀ ਸਾਫ਼ ਹੁੰਦੀ ਹੈ। ਸਰਕਾਰ ਸਾਫ਼-ਸਾਫ਼ ਇਹ ਚਾਹ ਰਹੀ ਹੈ ਕਿ ਸਾਡੇ ਇੱਥੇ ਕੋਈ ਆਵੇ ਨਾ, ਨਾ ਹੀ ਅਸੀਂ ਇੱਥੇ ਕਿਸੇ ਨੂੰ ਰੱਖਣਾ। ਸੋ ਚਾਰ ਸੌ ਤੋਂ ਪਲੱਸ ਇਸ ਤਰ੍ਹਾਂ ਦੇ ਬੰਦੇ ਸੀਗੇ ਜਿਹੜੇ ਇਹਨਾਂ ਨੂੰ ਮਿਲੇ ਸੀਗੇ Portugal ਦੀ ਕੰਟਰੀ ਨੂੰ ਕਿ ਤੁਸੀਂ ਇਹਨਾਂ ਨੂੰ ਆਪਣੀ ਕੰਟਰੀ ਦੇ ਵਿੱਚ ਪਨਾਹ ਦੇਣੀ ਆ, ਪਰ ਜਦ ਕਿ Portugal ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਮੇਰੇ ਕੋਲ ਜਗ੍ਹਾ ਹੈ ਨਹੀਂ, ਨਾ ਹੀ ਮੇਰੇ ਕੋਲ ਇਦਾਂ ਦਾ ਕੋਈ ਸਿਸਟਮ ਹੈਗਾ। ਸੋ ਇਹਦੇ ਬਦਲੇ 'ਚ ਅੱਠ ਪੁਆਇੰਟ ਅੱਠ ਮਿਲੀਅਨ ਯੂਰੋ ਪੇ ਕਰੇਗੀ ਗਵਰਨਮੈਂਟ ਇੱਥੋਂ ਦੀ Portugal ਦੀ। ਸੋ ਤੁਸੀਂ ਸੋਚ ਸਕਦੇ ਆ ਕਿ ਇਹਨਾਂ ਨੇ ਪੈਸਾ ਦੇਣਾ ਸਹੀ ਸਮਝਿਆ, ਨਾ ਕਿ ਲੋਕਾਂ ਨੂੰ ਇੱਥੇ ਲੈਣਾ। ਸੋ ਇਹ ਤੋਂ ਸਾਫ਼-ਸਾਫ਼ ਸਪਸ਼ਟ ਹੁੰਦਾ ਪਿਆ ਕਿ ਸਰਕਾਰਾਂ ਦੀ ਨੀਅਤ ਇਹ ਆ ਕਿ ਅਸੀਂ ਇਮੀਗ੍ਰਾਂਟਸ ਇੱਥੇ ਰਹਿਣ ਨਹੀਂ ਦੇਣੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਵੇਗਾ ਤੁਹਾਨੂੰ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਆ ਕਿ ਨੈਸ਼ਨੈਲਿਟੀ ਲਾਅ ਹਜੇ ਵਿਚਕਾਰ ਹੀ ਲਟਕਿਆ ਹੋਇਆ ਔਰ ਇਹਦੇ ਉੱਪਰ ਬਿਆਨਬਾਜ਼ੀ ਸਰਕਾਰ ਦੀ ਆ ਚੁੱਕੀ ਆ ਕਿ ਜੋ ਮਰਜ਼ੀ ਹੋ ਜਾਵੇ, ਜਦੋਂ ਇਹ ਇਲੈਕਸ਼ਨ ਖਤਮ ਹੋਏਗੀ ਜੋ ਪ੍ਰੈਜ਼ੀਡੈਂਟ ਦੀ ਆ ਅਠਾਰਾਂ ਤਰੀਕ ਨੂੰ, ਉਸ ਤੋਂ ਬਾਅਦ ਪਹਿਲ ਦੀ ਤੌਰ ਤੇ ਸਾਡਾ ਨੈਸ਼ਨੈਲਿਟੀ ਦੇ ਮੁੱਦੇ ਦੇ ਉੱਪਰ ਬਹਿਸ ਕਰਕੇ ਤੇ ਇਹਨੂੰ ਫਿਰ ਤੋਂ ਲਾਗੂ ਕਰਾਉਣਾ ਕੰਮ ਹੋਵੇਗਾ। ਤੇ ਹੋਰ ਵੀ ਸਾਡੀ ਪਹਿਲ ਕਦਮੀ ਇਮੀਗ੍ਰਾਂਟਸ ਦੇ ਉੱਪਰ ਹੀ ਰਹੇਗੀ। ਜੋ ਵੀ ਇਮੀਗ੍ਰਾਂਟਸ ਦੇ ਮੁੱਦੇ ਪੈਂਡਿੰਗ ਆ ਜਾਂ ਰਹਿ ਗਏ ਆ ਹਜੇ ਤੱਕ, ਅਸੀਂ ਉਹਨਾਂ ਨੂੰ ਪ੍ਰੂਵ ਕਰਵਾਵਾਂਗੇ। ਸੋ ਹੁਣ ਪ੍ਰੈਜ਼ੀਡੈਂਟ ਦੀਆਂ ਚੋਣਾਂ ਤੋਂ ਬਾਅਦ ਹੀ ਪਤਾ ਚੱਲੇਗਾ ਕੀ ਕੀ ਕੁਝ ਹੋਏਗਾ Portugal ਦੀ ਸਰਕਾਰ ਦੇ ਵਿੱਚ ਔਰ Portugal ਦੇ ਇਮੀਗ੍ਰਾਂਟਸ ਦੇ ਨਾਲ। ਸੋ ਅੱਗੇ ਆਉਣ ਵਾਲੇ ਦਿਨਾਂ 'ਚ ਜੋ ਵੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੋਂ ਇਸ ਤੋਂ ਬਾਅਦ ਵੀ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਨਿਊਜ਼ ਆ, ਇਹ ਆ ਕਿ ਜਿਹੜੇ ਲਾਇਸੈਂਸ ਆ, ਇਹ ਨਿਯਮ ਆ ਇਹਨਾਂ ਦੇ ਚੇਂਜ ਹੋਣ ਲੱਗੇ ਜੀ ਪੂਰੇ ਸ਼ੈਨਗਨ ਜ਼ੋਨ ਦੇ ਵਿੱਚ। ਜੀ ਹਾਂਜੀ, ਇਕੱਲੇ Portugal ਦੇ ਵਿੱਚ ਨਹੀਂ, ਪੂਰੇ ਸ਼ੈਨਗਨ ਜ਼ੋਨ ਦੇ ਵਿੱਚ। ਤੁਹਾਨੂੰ ਪਤਾ ਹੀ ਹੋਣਾ ਕਿ ਇੱਕ Portugal ਹੀ ਇਕਲੌਤੀ ਇਦਾਂ ਦੀ ਕੰਟਰੀ ਆ ਜਿਹੜਾ ਆਪਣੀ ਹੋਮ ਕੰਟਰੀ ਦਾ ਲਾਇਸੈਂਸ ਚੇਂਜ ਕਰ ਦਿੰਦੀ ਆ।
ਜਦਕਿ ਹੋਰ ਕੰਟਰੀਆਂ ਦੇ ਵਿੱਚ ਇਹ ਸੁਵਿਧਾ ਨਹੀਂ ਆ ਔਰ ਉਹਨਾਂ ਲਈ ਤੁਹਾਨੂੰ ਪਤਾ ਕਿ ਉੱਥੇ ਸਟੱਡੀ ਕਰਨੀ ਪੈਂਦੀ ਆ, ਪੜ੍ਹਨਾ ਪੈਂਦਾ, ਉਸ ਤੋਂ ਬਾਅਦ ਹੀ ਤੁਸੀਂ ਲਾਇਸੈਂਸ ਲੈ ਸਕਦੇ ਆ। ਸੋ ਹੁਣ ਇਹ ਨਾ ਹੋਵੇ ਕਿ ਜਿਸ ਤਰ੍ਹਾਂ Portugal ਇੱਕ ਤੋਂ ਬਾਅਦ ਇੱਕ ਸਖਤੀ ਕਰ ਰਹੀ ਆ ਕਿ ਜਿਹੜਾ ਇਹਨਾਂ ਨੇ ਹੁਣ ਐਲਾਨ ਕੀਤਾ ਕਿ ਨਿਯਮ ਚੇਂਜ ਹੋਣੇ ਆ, ਪਰ ਉਹਦੇ ਵਿੱਚ ਇਹ ਨਾ ਹੋਵੇ ਕਿ Portugal ਹੁਣ ਜਿਹੜਾ ਲਾਇਸੈਂਸ ਚੇਂਜ ਕਰਦੀ ਆ, ਇਹ ਵੀ ਸੀਨ ਬੰਦ ਹੋ ਜਾਵੇ। ਸੋ ਜਿਹੜੇ ਮੇਰੇ ਭਰਾਵਾਂ ਨੇ ਹਜੇ ਰਹਿੰਦੇ ਆ ਜਾਂ ਸੋਚ ਰਹੇ ਆ ਕਿ ਅਸੀਂ ਕਰਾਵਾਂਗੇ, ਅੱਜ ਕਰਾ ਲਾਵਾਂਗੇ, ਕੱਲ ਕਰਾ ਲਾਂਗੇ, ਸੋ ਜਲਦੀ ਕਰਵਾ ਕੇ ਰੱਖ ਲਓ, ਇਹ ਨਾ ਹੋਵੇ ਕੱਲ੍ਹ ਨੂੰ ਤੁਹਾਨੂੰ ਕੋਈ ਪ੍ਰੋਬਲਮ ਆਵੇ। ਸੋ ਇਹਦੇ ਵਿੱਚ ਹਜੇ ਇਹ ਇਹਨਾਂ ਨੇ ਸਪਸ਼ਟ ਨਹੀਂ ਕੀਤਾ ਕਿ ਅਸੀਂ ਇਹ ਚੀਜ਼ ਬੰਦ ਕਰਨ ਲੱਗੇ ਆ। ਸੋ ਇਹ ਤੁਹਾਨੂੰ ਸਿਰਫ ਸਿਰਫ ਅਗਾਹ ਕੀਤਾ ਜਾ ਰਿਹਾ ਕਿ ਤੁਸੀਂ ਇਹ ਚੀਜ਼ ਕਰ ਲਓ, ਦੇਰੀ ਨਾ ਕਰਿਓ, ਕਿਉਂਕਿ ਸਰਕਾਰਾਂ ਦਾ ਕੁਝ ਵੀ ਨਹੀਂ ਪਤਾ ਹੁੰਦਾ। ਮੇਨ ਮੋਟਿਵ ਇਹਨਾਂ ਦਾ ਇਹ ਆ ਕਿ ਜਿਹੜਾ ਲਾਇਸੈਂਸ ਆ ਉਹਨੂੰ ਅਸੀਂ ਮੋਬਾਈਲ ਦੇ ਵਿੱਚ ਇੱਕ ਇਦਾਂ ਦੀ ਐਪ ਜਾਂ ਇਦਾਂ ਦੀ ਡਿਜੀਟਲ ਕਰਨ ਲੱਗਿਆ ਕਿ ਲਾਇਸੈਂਸ ਨੂੰ ਆਪਣੇ ਪਰਸ ਦੇ ਵਿੱਚ ਰੱਖਣ ਦੀ ਜ਼ਰੂਰਤ ਨਹੀਂ ਹੋਵੇਗੀ ਤੁਹਾਨੂੰ, ਆਪਣੇ ਮੋਬਾਈਲ ਦੇ ਵਿੱਚ ਵੀ ਐਜ਼ ਏ ਐਪ ਦੇ ਜ਼ਰੀਏ ਉਹਨੂੰ ਕੁਝ ਰੱਖ ਸਕਦੇ ਆ। ਇਸੇ ਤਰ੍ਹਾਂ ਦੀ ਡਿਜੀਟਲ ਅਪਗ੍ਰੇਡ ਕਰਨ ਜਾ ਰਿਹਾ ਲਾਇਸੈਂਸ ਨੂੰ ਪੂਰੇ ਸ਼ੈਨਗਨ ਜ਼ੋਨ ਦੇ ਵਿੱਚ। ਸੋ ਇਹਦੇ ਬਾਰੇ ਨਿਊਜ਼ ਆ ਚੁੱਕੀ ਆ। ਸੋ ਇਹ ਨਾ ਹੋਵੇ ਕਿ ਹੁਣ Portugal ਦੇ ਵਿੱਚ ਵੀ ਜਿਹੜੇ ਨਿਯਮ ਆ ਉਹ ਚੇਂਜ ਹੋ ਕੇ ਸਭ ਤੋਂ ਵੱਡਾ ਆਪਾਂ ਨੂੰ ਨੁਕਸਾਨ ਹੋ ਜਾਵੇ, ਕਿਉਂਕਿ ਸਰਕਾਰਾਂ ਤੁਹਾਨੂੰ ਪਤਾ ਹੈ ਕਿ ਖਿਲਾਫ ਹੀ ਚੱਲਦੀਆਂ ਪਈਆਂ, ਇਮੀਗ੍ਰਾਂਟ ਤੇ ਕੋਈ ਸੁੱਖ ਦੀ ਖਬਰ ਆਈ ਨਹੀਂ ਹਜੇ ਤੱਕ। ਸੋ ਇਹ ਦੋ ਖਬਰਾਂ ਜਿਹੜੀਆਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਿਆਦਾ ਜ਼ਰੂਰੀ ਸੀ। ਇਸ ਤੋਂ ਵੀ ਬਾਅਦ ਹੁਣ AIMA ਨੂੰ ਲੈ ਕੇ ਇੱਕ ਵੱਡੀ ਅਪਡੇਟ ਆ ਰਹੀ ਹੈ। ਮੈਂ ਕੱਲ ਵੀ ਵੀਡੀਓ ਕੀਤੀ ਸੀ ਕਿ ਬਹੁਤ ਭਰਾਵਾਂ ਦੇ ਕਾਰਡ ਰਿਸੀਵ ਹੋਏ ਆ, ਤੁਹਾਡੇ ਵੀ ਕਮੈਂਟ ਵੀ ਆਏ ਆ, ਮੈਸੇਜ ਵੀ ਆਇਆ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਅਪਡੇਟ ਦਿੱਤੀ, ਆਪਣੀ ਆਪਣੀ ਇਨਫੋਰਮੇਸ਼ਨ ਦਿੱਤੀ ਤੇ ਬਹੁਤ ਉਹ ਭਰਾਵਾਂ ਦਾ thank you ਜਿਨ੍ਹਾਂ ਨੇ ਇੱਕ ਦੂਜੇ ਦੀ ਕਮੈਂਟਾਂ ਦੇ ਵਿੱਚ ਵੀ ਹੈਲਪ ਕੀਤੀ ਕਿ ਮੇਰੀ ਉਦੋਂ ਫਾਈਲ ਲੌਕ ਹੋਈ ਸੀ, ਉਦੋਂ ਮੇਰੇ ਫਿੰਗਰ ਹੋਏ ਸੀ, ਉਦੋਂ ਮੈਨੂੰ ਫਾਲਤਾ ਆਇਆ ਸੀ, ਸਾਰਾ ਕੁਝ ਇੱਕ ਦੂਜੇ ਦੀ ਹੈਲਪ ਤੋਂ ਮੈਨੂੰ ਬਹੁਤ ਵਧੀਆ ਲੱਗਿਆ ਤੇ ਬਹੁਤ ਹੀ ਵਧੀਆ ਇਹ ਚੀਜ਼ ਆ ਤੇ ਬਹੁਤ ਵਧੀਆ ਗੱਲ ਆ ਕਿ ਲੋਕ ਇੱਕ ਦੂਜੇ ਦੀ ਹੈਲਪ ਕਰਦੇ ਆ, ਜਦ ਕਿ ਕਰਨੀ ਵੀ ਚਾਹੀਦੀ ਆ। ਮੈਂ ਤਾਂ ਹੱਥ ਜੋੜ ਕੇ ਹੀ ਬੇਨਤੀ ਕਰਦਾ ਹੁੰਦਾ ਹਰ ਇੱਕ ਨੂੰ ਕਿ ਜੋ ਵੀ ਕੁਝ ਹੁੰਦਾ ਹੁੰਦਾ Portugal ਦੇ ਵਿੱਚ, ਤੁਸੀਂ ਇੱਕ ਦੂਜੇ ਨੂੰ ਹੈਲਪ ਕਰਿਆ ਕਰੋ, ਦੱਸਿਆ ਕਰੋ, ਅਪਡੇਟ ਦਿਆ ਕਰੋ ਕਿ ਇਸ ਤਰ੍ਹਾਂ ਹੋ ਰਿਹਾ ਜਾਂ ਇਸ ਤਰ੍ਹਾਂ ਹੋ ਰਿਹਾ। ਸੋ ਜਿਹੜੇ ਇਹ ਕਾਰਡ ਰਿਸੀਵ ਹੋਏ ਆ ਸਾਰਿਆਂ ਨੂੰ, ਇਹ ਦਸੰਬਰ ਦੇ ਵਿੱਚ ਅਪਰੂਵ ਹੋਏ ਹੋਏ ਸੀਗੇ, ਦਸੰਬਰ ਦੀਆਂ ਹੀ ਇਹਨਾਂ ਦੇ ਉੱਪਰ ਪ੍ਰਿੰਟਿੰਗ ਡੇਟਾਂ, ਔਰ ਇਹ ਜਨਵਰੀ ਦੇ ਵਿੱਚ ਨੌ, ਦਸ, ਬਾਰਾਂ ਤੋਂ ਬਾਅਦ ਮਿਲਣੇ ਸਟਾਰਟ ਹੋ ਗਏ ਸੀ। ਔਰ ਇਹ ਆਸ ਕੀਤੀ ਜਾ ਰਹੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਇਸ ਮੰਥ ਦੇ ਵਿੱਚ ਲੋਕਾਂ ਨੂੰ ਕਾਰਡ ਰਿਸੀਵ ਹੋਣਗੇ। ਇਸ ਮੰਥ ਦੇ ਵਿੱਚ ਅੱਛੀ ਤੇ ਗੁੱਡ ਨਿਊਜ਼ ਆਏਗੀ। ਦੋ ਹਜ਼ਾਰ ਛੱਬੀ ਮੈਂ ਤਾਂ ਕਹਿੰਦਾ ਰੱਬਾ ਚੜ੍ਹਦੀ ਕਲਾ ਵਾਲਾ ਹੋਵੇ ਸਾਰਿਆਂ ਲਈ। ਬਾਕੀ ਦੇਖੋ ਹੋਰ ਵੀ ਕੋਈ ਅਪਡੇਟ ਆਂਦੀ ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤੇ ਬਾਕੀ ਸਾਰਿਆਂ ਨੂੰ ਮੇਰੀ ਇੱਕੇ ਸਲਾਹ ਕਿ AIMA ਦੇ ਵਿੱਚ ਅਪਡੇਟ ਕਰਦੇ ਰਿਹਾ ਕਰੋ ਤੁਹਾਡੇ ਕੇਸ ਦਾ ਕੀ ਸੀ ਨਾ, ਜਿੱਥੇ ਵੀ ਤੁਹਾਡਾ ਹੱਥ ਪੈਂਦਾ, ਕਿਤੇ ਵੀ ਤੁਸੀਂ ਜਾਂਦੇ ਆ ਉਹਦੇ ਪਿੱਛੇ ਆਪਣਾ ਪਤਾ ਕਰਦੇ ਰਿਹਾ ਕਰੋ। ਭਾਵੇਂ ਤੁਹਾਡਾ ਕੇਸ ਅਪਰੂਵ ਹੋਏ ਦੋ ਮਹੀਨੇ ਹੋ ਗਏ ਕਾਰਡ ਨਹੀਂ ਆਇਆ ਤਾਂ ਵੀ ਤੁਹਾਡਾ ਜਾਣਾ ਬਣਦਾ, ਭਾਵੇਂ ਤੁਹਾਡਾ ਕੇਸ ਹਾਲੇ ਤੱਕ ਅਪਰੂਵ ਹੀ ਨਹੀਂ ਹੋਇਆ ਤਾਂ ਵੀ ਤੁਹਾਡਾ ਜਾਣਾ ਬਣਦਾ। ਸੋ ਜਾਂਦੇ ਰਹੋ, ਜਲਦੀ ਜਲਦੀ ਕਾਰਡ ਆਪਣੇ ਰਿਸੀਵ ਕਰੋ ਤੇ ਆਪਣੇ ਆਪਣੇ ਹੋਮ ਕੰਟਰੀ 'ਚ ਘਰਾਂ 'ਚ ਜਾ ਸਕੋ ਤੇ ਇੱਕ ਦੂਜੇ ਦੀ ਹੈਲਪ ਕਰਿਆ ਕਰੋ। ਸਾਰੇ ਵੀਰ ਚੜ੍ਹਦੀ ਕਲਾ 'ਚ ਰਹਿਣ, ਮੈਂ ਸਾਰਿਆਂ ਦਾ ਭਲਾ ਮੰਗਦਾ।
ਤੇ ਬਾਕੀ ਤੁਸੀਂ ਇਸ ਦੇ ਬਾਰੇ ਕੁਝ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਆਪਣੀ ਰਾਏ ਹੋਏ ਤਾਂ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਔਰ ਦੂਜੀ ਗੱਲ ਮੇਰਾ ਵੀਰ, ਜਦੋਂ ਕੋਈ ਤੁਹਾਨੂੰ ਕਮੈਂਟ ਦੇ ਵਿੱਚ ਕੋਈ ਸਵਾਲ ਪੁੱਛਦਾ ਹੁੰਦਾ, ਜਿਨ੍ਹਾਂ ਭਰਾਵਾਂ ਦੇ ਹੁਣ ਮੋਸਟਲੀ ਕਾਰਡ ਆਏ ਉਹਨਾਂ ਦੇ ਥੱਲੇ ਕਮੈਂਟ ਲੋਕ ਕਰਕੇ ਪੁੱਛਦੇ ਆ। ਸੋ ਮੈਂ ਵੀ ਕੰਮ ਕਰਦਾ ਹੁੰਦਾ, ਮੇਰੇ ਤੋਂ ਵੀ ਰਿਪਲਾਈ ਨਹੀਂ ਕਰ ਹੁੰਦਾ ਮੇਰਾ ਵੀਰ, ਤੁਸੀਂ ਪਲੀਜ਼ ਇੱਕ ਦੂਜੇ ਦੀ ਹੈਲਪ ਕਰ ਦਿਆ ਕਰੋ, ਉਹਨਾਂ ਦੇ ਕਮੈਂਟ ਕਰ ਦਿਆ ਕਰੋ, ਦੱਸ ਦਿਆ ਕਰੋ ਉਹਨਾਂ ਨੂੰ, ਕਿਉਂਕਿ ਯਾਰ ਵਿਚਾਰੇ ਉਹ ਵੀ ਬਹੁਤ ਟੈਨਸ਼ਨ ਦੇ ਵਿੱਚ ਆ। ਆਪਾਂ ਫੀਲ ਸਾਰਿਆਂ ਨੇ ਇਹ ਚੀਜ਼ਾਂ ਕੀਤੀਆਂ, ਜਿਨ੍ਹਾਂ ਨੂੰ ਅੱਜ ਕਾਰਡ ਮਿਲਿਆ ਉਹਨਾਂ ਨੇ ਵੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਇਹੀ ਕੁਝ ਫੀਲ ਕਰਦੇ ਪਏ ਸੀ। ਸੋ ਫੀਲਿੰਗ ਇੱਕ ਦੂਜੇ ਦੀ ਸਮਝੋ ਤੇ ਉਹਨਾਂ ਦੇ ਕਾਰਡ ਉਹਨਾਂ ਦੇ ਜੋ ਵੀ ਹੁੰਦੀ ਹੈ ਅਪਡੇਟ ਉਹਨੂੰ ਦੇ ਦਿਆ ਕਰੋ। ਬਾਕੀ ਜੋ ਇਸ ਦੇ ਬਾਰੇ ਕਹਿਣਾ ਹੋਇਆ, ਜੋ ਤੁਹਾਡੀ ਰਾਏ ਹੋਈ ਜਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।